ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਤਬਾਈ ਦੇ ਕਗਾਰ ਤੇ ਐ ਹਰ ਬੰਨੇ ਹਹਾਕਾਰ ਮਚਿਆ ਘਰ-ਬਾਰ ਡੁੱਬ ਗਏ ਲੋਕ ਬਰਬਾਦ ਹੋ ਗਏ ਪਰ ਸਰਕਾਰਾਂ ਜਿਹੜੀ ਜਥੇਬੰਦੀਆਂ ਸੇਵਾ ਕਰ ਰਹੀਆਂ ਉਹਨਾਂ ਦਾ ਡਿਕਾ ਡਾ ਰਹੀਆਂ ਲਗਾਤਾਰ ਐਸਐਸਪੀ ਫਾਜ਼ਿਲਕਾ ਨਾਲੇ ਵੀਡੀਓ ਨਾਲੇ ਡੀਸੀ ਨਾਲੇ ਕੱਲ ਸੰਤ ਬਾਬਾ ਸੁਖਦੇਸ਼ ਤੇ ਪੁੱਛਣ ਦੀ ਗੱਲ ਹੋਈ ਸੀਗੀ ਅੱਜ ਰਾਜਸਥਾਨ ਤੋਂ ਗੰਗਾ ਨਗਰ ਤੋਂ ਗੋਲੂਵਾਲ ਤੋਂ ਪੀਲੀ ਬੰਗਾ ਤੋਂ ਹਨੂਮਾਨਗੜ੍ਹ ਤੋਂ ਬੁਗਲੇ ਵਾਲੀ ਤੋਂ ਬਾਬਾ ਗਗਨਦੇਵ ਕਾਲੀਆਂ ਤੋਂ ਇਹ ਸਾਰੀ ਜਥੇਬੰਦੀਆਂ ਲੰਗਰ ਲੈ ਕੇ ਪਹੁੰਚੀਆਂ ਕਮਾਲ ਦੀ ਗੱਲ ਦੇਖੋ ਪਿੱਛੇ ਪੁਲਸ ਨੇ ਨਾਕਾ ਲਾ ਰੱਖਿਆ ਹੈ ਬੇ ਅਗੇ ਲੰਗਰ ਨਹੀਂ ਲੈ ਕੇ ਜਾਣਾ ਲੰਗਰ ਰਸਤੇ ਰੁਕੀ ਗਿਆ ਲੋਕ ਉੱਥੋਂ ਭੁੱਖੇ ਤੇ ਆਏ ਪਰੇਸ਼ਾਨ ਬੈਠੇ ਐ ਸਿਰਫ ਸਰਕਾਰਾਂ ਬਦਨਾਮ ਹੋਣ ਦੀਆਂ ਕੋਈ ਸਰਕਾਰ ਕੁਝ ਨਹੀਂ ਕਰਨੀਆਂ ਕਮਾਲ ਦੀ ਗੱਲ ਹੈ ਜੇ ਅਸੀਂ ਸੈਂਟਰ ਸਰਕਾਰ ਦੀ ਗੱਲ ਕਰੀਏ ਭਾਵੇਂ ਸਟੇਟ ਗਵਰਨਮੈਂਟ ਦੀ ਗੱਲ ਕਰੀਏ ਜੇ ਮੈਂ ਕਹਨਾ ਜੇ ਗੁਜਰਾਤ ਕੁੱਤੇ ਵੀ ਮਰ ਜਨ ਕੁੱਤੇ ਮਰ ਜਾਣਾ ਤੇ ਦੇਸ਼ ਦਾ ਪ੍ਰਧਾਨ ਮੰਤਰੀ ਗ੍ਰਹਿ ਮੰਤਰੀ ਚ ਉੱਪਰ ਲੱਗੇ ਹੈਲੀਕਾਪਟਰ ਲੱਗੇ ਪਹੁੰਚ ਜਾਂਦੇ ਨੇ ਗੁਜਰਾਤ ਚ ਕੁੱਤੇ ਮਰ ਗਏ ਪਰ ਪੰਜਾਬ ਦੇ ਹਾਲਾਤ ਦੇਖੋ ਕਿਦਾਂ ਹਾਲਾਤ ਹੈ ਪੰਜਾਬ ਦੇ ਸੈਂਟਰ ਸਰਕਾਰ ਬੋਲੀ ਨਹੀਂ ਗਈ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਗ੍ਰਹਿ ਮੰਤਰੀ ਦਾ ਕੋਈ ਫੋਨ ਚ ਜਵਾਬ ਬਿਆਨ ਤੱਕ ਨਹੀਂ ਆਇਆ ਕਿ ਅਸੀਂ ਪੰਜਾਬ ਦੇ ਨਾਲ ਖੜੇ ਆ ਨਕਲੀ ਲੋਕ ਨਕਲੀਆਂ ਗੱਲਾਂ ਕਰਦੇ ਆ ਸਿਰਫ ਜਿਹੜੇ ਸਿੱਖ ਲੀਡਰ ਹੈ ਜਿਹੜੇ ਭਾਜਪਾ ਚ ਮੈਂ ਸਿੱਖ ਲੀਡਰ ਨਹੀਂ ਜਿਹੜਾ ਸੰਘੇ ਲੀਡਰ ਹੈ ਉਹ ਬਿਆਨ ਦਿੰਦੇ ਨੇ ਨਰਿੰਦਰ ਮੋਦੀ ਬੜਾ ਕੁਛ ਪੰਜਾਬ ਬਾਰੇ ਸੋਚ ਨਹੀਂ ਸਿੱਖਾਂ ਬਾਰੇ ਸੋਚਦੇ ਆ ਇਹ ਹਾਲਾਤ ਤੁਹਾਡੇ ਸਾਹਮਣੇ ਆ ਹੁਣ ਸਟੇਟ ਦੀ ਗੱਲ ਲੈ ਲਈਏ ਭਗਵੰਤ ਮਾਤਾ ਸਰਕਾਰ ਦੀ ਗੱਲ ਲੈ ਲਈਏ ਲੰਗਰਾਂ ਨੂੰ ਤੋਂ ਰੋਕਿਆ ਯਾਰ ਆਪ ਲੋਣਾ ਨਹੀਂਗਾ ਕਿ ਜਥੇ ਦੇ ਲਾਉਣ ਦੇਣਾ ਅੱਜ ਅਸੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਆ ਪੰਜਾਬ ਦੇ ਲੋਕੋ ਹਮੇਸ਼ਾ ਯਾਦ ਰੱਖਿਓ ਪੰਜਾਬ ਪੰਜਾਬ ਦੇ ਕੰਮ ਆਊਗਾ ਪੰਜਾਬ ਦੇ ਲੋਕ ਪੰਜਾਬ ਦੇ ਕੰਮ ਆਣਗੇ ਅੱਜ ਪੰਜਾਬ ਦੇ ਕੰਮ ਕੋਣ ਆ ਰਿਹਾ ਹੈ ਸ਼੍ਰੋਮਣੀ ਗੁਰਦਵਾਰਾ ਪੰਥਕ ਕਮੇਟੀ ਪੰਜਾਬ ਨੂੰ ਸੰਭਲ ਰਹੀ ਹੈ ਅਕਾਲੀ ਦਲ ਪੰਜਾਬ ਨੂੰ ਸੰਭਲ ਰਿਹਾ ਹੈ ਸੁਖਬੀਰ ਸਿੰਘ ਬਾਦਲਵਾਲ ਦੇ 10 ਦ ਲੱਖ ਰੁਪਏ ਵੰਡ ਰਹੇ ਹੈ ਬਾਕੀ ਜਿੰਨੇ ਜਥੇਬੰਦੀਆਂ ਪੰਜਾਬ ਦੀਆਂ ਉਹ ਵੰਡ ਰਹੀਆਂ ਗੁਰਦਵਾਰਾ ਕਮੇਟੀਆਂ ਲੱਗੀਆਂ ਹੋਈਆਂ ਪਰ ਪੰਜਾਬ ਸਰਕਾਰ ਅਜੇ ਢੇਡਾ ਰਹੀ ਹੈ ਦੇਖੋ ਪੁਲਿਸ ਖੜੀ ਕਰ ਰੱਖੀ ਹੈ ਉਹ ਗੱਡੀਆਂ ਦੇ ਕਾਫਲੇ ਲੱਗੇ ਆ ਵੀ ਤੁਹਾਨੂੰ ਅਸੀਂ ਉੱਥੇ ਲੰਗਰ ਨਹੀਂ ਲਗਾਣ ਦੇਣਾ ਜੇ ਲੈ ਕੇ ਗਏ ਥੋੜੇ ਤੇ ਅਸੀਂ ਪਰਚਾ ਦਰਜ ਕਰਾਂਗੇ ਅਸੀਂ ਕਰੀ ਰਾਸਤਾਂ ਵੱਲੋਂ ਇੱਕ ਪਰਚੇ ਕਰੋ 10 ਪਰਚੇ ਦਰਜ ਕਰੋ ਅਸੀਂ ਲੰਗਰ ਲੈ ਕੇ ਪਹੁੰਚਾਂਗੇ ਪੰਜਾਬ ਇੱਕ ਵੀ ਹੁੰਦਾ ਭੁੱਖਾ ਤਿਆ ਰਾਤ ਨਹੀਂ ਸੌਂਗਾ ਅੱਜ ਅਸੀਂ ਅੱਜ ਅਸੀਂ ਭਗਵੰਤ ਮਾਨ ਸਰਕਾਰ ਨੂੰ ਇੱਕ ਬੇਨਤੀ ਕਰਦੇ ਆਂ ਵੀ ਆਪਣੀਆਂ